ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੂਜਰੀ ਮਹੱਲਾ ਪੰਜਵਾ। ਵਿਸਵੰਪਰ ਜੀਅਨ ਕੋ ਦਾਤਾ, ਭਗਤ ਭਰੇ ਭੰਡਾਰ। ਜਾ ਕੀ ਸੇਵਾ ਨਿਫਲ ਨਾ ਹੋਵਤ, ਖਿਨ ਮੈਂ ਕਰੇ ਉਧਾਰ। ਵਿਸਵੰਭਰ ਜੀਅਨ ਕੋ ਦਾਤਾ, ਭਗਤ ਭਰੇ ਭੰਡਾਰ। ਜਾ ਕੀ ਸੇਵਾ ਨਿਫਲ ਨਾ ਹੋਵਤ, ਖਿਨ ਮੈਂ ਕਰੇ ਉਧਾਰ। ਮਨ ਮੇਰੇ ਚਰਨ ਕਮਲ ਸੰਗ ਰਾਚ, ਸਗਲ ਜੀ ਕਾ ਕੋ ਆਰਾਧੈ, ਤਾਹੂ ਕੋ ਤੂੰ ਜਾਚ। ਮਨ ਮੇਰੇ ਚਰਨ ਕਮਲ ਸੰਗ ਰਾਚ, ਸਗਲ ਜੀ ਜਾ ਕਉ ਆਰਾਧੈ, ਤਾਹੂ ਕੋ ਤੂੰ ਜਾਚ। ਰਹਾਉ। ਨਾਨਕ ਸ਼ਰਨ ਤੁਮਾਰੀ ਕਰਤੇ, ਤੂੰ ਪ੍ਰਭ ਪ੍ਰਾਨ ਆਧਾਰ। ਹੋਏ ਸਹਾਈ ਜਿਸ ਤੂੰ ਰਾਖੈ, ਤਿਸ ਕਹਾ ਕਰੇ ਸੰਸਾਰ। ਨਾਨਕ ਸ਼ਰਨ ਤੁਮਾਰੀ ਕਰਤੇ, ਤੂੰ ਪ੍ਰਭ ਪ੍ਰਾਨ ਆਧਾਰ।
ਹੋਏ ਸਹਾਈ ਜਿਸ ਤੂੰ ਰਾਖੈ, ਤਿਸ ਕਹਾ ਕਰੇ ਸੰਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।